ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੋਧ ਜਿਹੜੀ ਵੱਡੀ ਮਹਿੰਮਾ ਉਹਦੇ ਤਹਿਤ ਜਿਹੜਾ ਐਸਐਸਪੀ ਸਾਹਿਬ ਨੂੰ ਹੁਕਮ ਹੁੰਦੇ ਆ ਉਹਨਾਂ ਦੇ ਮਤਲਬ ਕੋ ਜਿਹੜਾ ਕਾਰਪਕ੍ਰੀ ਜਿਹੜੀ ਆ ਲਗਾਤਾਰ ਕਰਦੇ ਆ ਆ ਗਏ ਕਿ ਕੱਲ ਵੀ ਬੜੇ ਵਧੀਆ ਜਿਹੜਾ ਘਵਾੜਾ ਕੋਸ ਜਿਹੜੀ ਕੰਮ ਜਵੇਂ ਮਿਲਿਓ ਇੱਕ ਬਹੁਤ ਹੀ ਪ੍ਰਾਣਾ ਜਿਹੜਾ ਇਹ ਨੈਟਵਰਕ ਚਲਦਾ ਆ ਰਿਹਾ ਸੀ ਪੀਆਰਟੀਸੀ ਦੀ ਫਾਸਿੰਗ ਹੋਇਆ ਉਹਨਾਂ ਦੇ ਵਿੱਚ ਜਿਹੜਾ ਇੱਕ ਬੱਸ ਦਾ ਜੋ ਇਨਫੋਰਮੇਸ਼ਨ ਮਿਲੀ ਉਹਨਾਂ ਦੇ ਡਰਾਈਵਰ ਤੇ ਕੰਡਕਟਰ ਜਿਹੜਾ ਆ ਉਹ ਉਹ ਗਿੜਾ ਕੋਪੀ ਹਸਕ ਜਿਹੜਾ ਦਿੱਲੀ ਤੋਂ ਮੰਗਵਾ ਕੇ ਪਿਛਲੇ ਪਾਸੇ ਉਹਨਾਂ ਦਾ ਕੋਈ ਨੈਟਵਰਕ ਸੀ ਉੱਥੋਂ ਮੰਗਵਾ ਕੇ ਔਰ ਉਸ ਬੱਸ ਦੇ ਵਿੱਚ ਲੜਾਇਆ ਉਹ ਲਿਆ ਕੇ ਤੇ ਅੱਗੇ ਫਰਦ ਜਿਹੜੇ ਆ ਉਹ ਵੇਚਦੇ ਸੀ ਉਹਦੇ ਵਿੱਚ ਅਸੀਂ ਇਹਨੂੰ ਚੇਸ ਕੀਤਾ ਲਗਾਤਾਰ ਇਹਨਾਂ ਦੀ ਲੋਕੇਸ਼ਨਾਂ ਲੈਂਦੇ ਰਹਿ ਕੇ ਤੇ ਇਹਨਾਂ ਨੂੰ ਅਸੀਂ ਬੱਸ ਸਟੈਂਡ ਤੋਂ ਮਗਵਾੜਾ ਉਹ ਕਾਬੂ ਕੀਤਾ ਇਹਨਾਂ ਦਾ ਨਾਮ ਹੈ ਜੀ ਹਰਦੇਵ ਸਿੰਘ ਹੈ ਜੀ ਇਹ ਡਰਾਈਵਰ ਸੀ ਤੇ ਨਾਲ ਪੀਸਿੰਗ ਆ ਇਹ ਜਿਹੜਾ ਕੰਡਕਟਰ ਸੀ ਇਹਨਾਂ ਕੋਲ ਸਤੁਰ ਗੁੰਜਾਕਰ ਹੋ ਰਹੀ ਆ ਕੋਪੀ ਹਾਸ ਕਿ ਜਿਹੜੀ ਆ ਉਹ ਗ੍ਰਾਮ ਨਾਲ ਕੇਸ ਨੰਬਰ 189 ਰਜਿਸਟਰ ਕਰਿਆ ਸਰ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਇਹ ਇਹ ਰਹਿਣ ਵਾਲਾ ਹੈ ਜੀ ਸ਼ਾਹਪੁਰ ਤੋਂ ਤੇ ਅਦਰ ਵਨ ਇਜ਼ ਰਾਮ ਤਰਨਤ ਸਰ ਇੱਕ ਡਰਾਈਵਰ ਤੇ ਇੱਕ ਕੰਡਕਟਰ ਹੈ ਤੁਹਾਨੂੰ ਇਹ ਹਾਂਜੀ ਇੱਕ ਡਰਾਈਵਰ ਆ ਤੇ ਇੱਕ ਕੰਡਕਟਰ ਆ ਬਾਕੀ ਉਹਨਾਂ ਦੇ ਜਿਹੜਾ ਸਾਰਾ ਜਿਹੜਾ ਟੈਕਟਰ ਚੱਲ ਰਿਹਾ ਸੀ ਨੂੰ ਆਪਾਂ ਇਨਵੈਸਟਿਗੇਟ ਕਰ ਦੇਣਾ ਉਹ ਬਹੁਤ ਹੀ ਸੰਸ਼ੀਨੀ ਕਿਤੇ ਡਿਆ ਹੈ ਉਹ ਗਾਂ ਫੱਟ ਗਈ ਹੈ ਨਾ ਵਿੱਚ ਅ ਨੀਗਟਿਵ ਬਿਲੰਦੀ ਆਸ ਹੈ ਸਰ ਪਹਿਲਾ ਕੋਈ ਮਾਮਲਾ ਹੈਗਾ ਇਹਨਾਂ ਤੇ ਪਹਿਲਾ ਕੋਈ ਕੇਸ ਰਿਸਟਰੀ ਨਹੀਂ ਹੈ ਠੀਕ ਹੈ ਜੀ ਬੜਾ ਕਲੇਵਰੀ ਇਹ ਮਤਲਬ ਇਹ ਆਪਣਾ ਸਾਰਾ ਹੀ ਇੱਕ ਲਾ ਰਹੇ ਸੀ ਤੇ ਇਸ ਨੈਟਵਰਕ ਨੂੰ ਆਪਾਂ ਅਮਰੀਕਾ ਨੂੰ ਵਿੱਚ ਕੰਮ ਕਰਦੇ ਸਰ ਇਹ ਇਹਦੀ ਪੂਰੀ ਵਾਸਾ ਹੈ ਇਹ ਆਪਣਾ ਕਪੂਰਥਾ ਦੀ ਪੂਰੀ ਵਾਸਾ ਤੇ ਕਿੰਨੇ ਕਿ ਟਾਈਮ ਤੋਂ ਕੁਝ ਪਤਾ ਲੱਗਾ ਕਰਦੇ ਸੀ ਇਹ ਅਜੇ ਇਨਵੈਸਟੀਗੇਟ ਕਰ ਰਹੇ ਹਨ ਯੂਨੀਵਰਸਿਟੀ ਆਫ ਕੰਗੋਵਾ ਦਾ ਸਭ ਤੋਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਨਾਂ ਦੇ ਪਹਿਲਾਂ ਕੋਈ ਪਰਚਾ ਚਲਦਾ ਹੋਇਆ ਪਹਿਲਾਂ ਕੋਈ ਕੇਸ ਰਿਸਟ ਨਹੀਂ ਹੈ ਜਿਹੜੇ ਪੜੇ ਸ਼ਾਤਰ ਜੀ ਤਰੀਕੇ ਨਾਲ ਕਰਦੇ ਸੀ ਇਹ ਦੋ ਹੀ ਪੱਕੇ ਦੇ ਪੱਥੇ ਵਾਲੇ ਨੇ ਲਿਆ ਕਿ ਕੱਚੇ ਆ ਕੱਚੇ ਆ ਗਏ ਡਹਾਉਂਦੇ ਆ ਤੇ ਅਜੇ ਵੀ ਪੱਕੇ ਨਹੀਂ ਸਰਕੋਰ ਚ ਪੇਸ਼ ਕਰਦੇ ਜੀ ਇਹ ਜੀ ਕੋਰਟ ਚ ਪੇਸ਼ ਕਰ ਦਿੱਤੇ ਆ ਰਿਮਾਂਡ ਤੇ ਆ ਕਿਸੇ ਨੂੰ ਆਪਾਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਤੇ ਬਾਕੀ ਵੀ ਜਿਹਨਾਂ ਦਾ ਕੋਰਟਲ ਦਾ ਨੈਟਵਰਕ ਆ ਉਸ ਕਰਾਂਗੇ ਸਰ ਸਾਰਾ ਜਿਹਾ ਕਿਥੋਂ ਆ ਗਿਆ ਜੀ ਅਜੇ ਨਾਲ ਡਿਸਕਲੋਸ ਕਰਾਂਗੇ ਇਹ ਨਹੀਂ ਭਾਜੀ ਕਹਾਂਗੇ ਵੀ ਆਲਰੇਡੀ ਯੂ ਮਸਟ ਬੀ ਗੈਟਿੰਗ ਦਿਸ ਆਲ ਤੇ ਇਹ ਸਾਰਾ ਕੁਝ ਇਨਵੈਸਟੀਗੇਟ ਕਰਨ ਤੋਂ ਬਾਅਦ ਜਿਹੜਾ ਹੈ ਤੁਹਾਡੇ ਨਾਲ ਦੁਬਾਰਾ ਮਿਲਦਾ ਹੋਏਗੀ ਉਦੋਂ ਅਸੀਂ ਡਿਸਕਲੋਸ ਕਰਾਂਗੇ ਸਰ ਮਾੜੇ ਅਚਰਣ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ ਮਾੜਾ ਪੀਅਰ ਮੈਸੇਜ ਹੈ ਜੀ ਕਿ ਜੰਤੂ ਕੰਮ ਬਿਲਕੁਲ ਬੰਦ ਕਰ ਦੋ ਛੱਡ ਦੋ ਆਦਰਵਾਇਸ ਤੇ ਇਹ ਹੈ ਲਾਸਟ ਜਿਹੜਾ ਹੈ ਨਾਲ ਦਾ ਜੇਲ੍ਹ ਆ ਉੱਥੇ ਰਹਿ ਕੇ ਚਾਗਰਾ ਮੈਂ